Bhana Sidhu ਦੇ ਹੱਕ ਦੇ ਵਿੱਚ ਡਟੇ ਪ੍ਰਦਰਸ਼ਨਕਾਰੀ ਤੇ ਪੁਲਿਸ ਵਾਲੇ ਆਹਮੋ ਸਾਹਮਣੇ ਹੋ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕਿ ਮਾਹੌਲ ਕਿਸ ਕਦਰ ਇਸ ਵਕਤ ਤਣਾਅਪੂਰਨ ਬਣਿਆ ਹੋਇਆ ਹੈ। ਇਹਨਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਸਿੱਧੀ ਚੇਤਾਵਨੀ ਦਿੱਤੀ ਗਈ ਕਿ ਅਗਰ ਉਹਨਾਂ ਨੂੰ ਪ੍ਰਦਰਸ਼ਨ ਵੱਲ ਵਧਣ ਨਾ ਦਿੱਤਾ ਤਾਂ ਨਾਕਾ ਤੋੜ ਕੇ ਸੰਗਰੂਰ ਵੱਲ ਜਾਣਗੇ। ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਮੌਕੇ ਤੇ ਹਾਲਾਤ ਕੀ ਬਣੇ ਹੋਏ ਨੇ, ਕਿਸ ਕਦਰ ਜਿਹੜੇ ਇਹ ਕਿਸਾਨ ਭੜਕਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੁਲਿਸ ਦੇ ਵੱਲੋਂ ਇਹਨਾਂ ਨੂੰ ਰਾਹ ਦੇ ਵਿੱਚ ਰੋਕਿਆ ਗਿਆ ਤੇ ਉਸ ਤੋਂ ਬਾਅਦ ਕਿਸਾਨਾਂ ਨੇ ਕਿਹਾ ਕਿ ਅਗਰ ਉਹਨਾਂ ਨੂੰ ਧਰਨੇ ਵੱਲ ਵਧਣ ਨਾ ਦਿੱਤਾ ਗਿਆ, ਪ੍ਰਦਰਸ਼ਨ ਵੱਲ ਨਾ ਵਧਣ ਦਿੱਤਾ ਗਿਆ ਤਾਂ ਨਾਕਾ ਤੋੜ ਕੇ ਸੰਗਰੂਰ ਵੱਲ ਕੂਚ ਕਰਨਗੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਮੌਕੇ ਤੇ ਹਾਲਾਤ ਕੀ ਬਣੇ ਨੇ।
ਸਾਰੀਆਂ ਜਿਹੜੀਆਂ ਦ- ਜਥੇਬੰਦੀਆਂ ਦਾ, ਕਿਸਾਨ ਜਥੇਬੰਦੀਆਂ ਦਾ, ਨੌਜਵਾਨਾਂ ਦਾ, ਯੂਟਿਊਬਰਾਂ ਦਾ ਇਹੀ ਫੈਸਲਾ ਹੈਗਾ ਵੀ ਅਸੀਂ ਸੰਗਰੂਰ। ਹੁਣ ਜੇ ਇਹਦਾ ਭਾਵ ਇੱਥੇ ਸਾਨੂੰ ਰੋਕਦੇ ਆ, ਇਹਦਾ ਭਾਵ ਆ ਟ੍ਰੈਫਿਕ ਨੂੰ ਰੋਕਣਾ। ਜੇ ਸਾਨੂੰ ਇੱਥੇ ਰੋਕਦੇ ਆ ਕਾਫਲੇ ਨੂੰ, ਅਸੀਂ ਸੰਗਰੂਰ ਜਾਣਾ ਚਾਹੁੰਦੇ ਆ, ਅਸੀਂ ਇੱਕ ਸਾਈਡ ਤੇ ਹੋ ਕੇ ਤੁਰੇ ਜਾਵਾਂਗੇ, ਟ੍ਰੈਫਿਕ ਵੀ ਚੱਲੀ ਜਾਊਗੀ। ਜੇ ਸਾਨੂੰ ਇਹ ਤੋਂ ਗਾਹਾਂ ਨਹੀਂ ਜਾਣ ਦਿੰਦੇ, ਇਹਦਾ ਮਤਲਬ ਹੈ ਪੁਲਿਸ ਆਪ ਟ੍ਰੈਫਿਕ ਰੋਕਣਾ ਚਾਹੁੰਦੀ ਹੈ, ਆਪ ਲੋਕਾਂ ਨੂੰ ਪਰੇਸ਼ਾਨ ਕਰਨਾ ਚਾਹੁੰਦੀ ਹੈ। ਸੋ ਇਸ ਕਰਕੇ ਅਸੀਂ ਇੱਕ ਦੋ ਮਿੰਟ ਵੇਖਦੇ ਆ, ਜੇ ਸਾਨੂੰ ਗਾਹਾਂ ਵਧਣ ਨਾ ਦਿੱਤਾ, ਫਿਰ ਅਸੀਂ ਜਿਵੇਂ ਆਹ ਪਿੱਛੇ ਨਾਕਾ ਤੋੜ ਕੇ ਆਏ ਆ, ਅਸੀਂ ਨਾਕਾ ਤੋੜ ਕੇ ਅਸੀਂ ਸੰਗਰੂਰ ਵੱਲ ਨੂੰ ਵਧਾਂਗੇ। ਕੋਈ ਸਾਨੂੰ ਸੰਗਰੂਰ ਜਾਣ ਤੋਂ ਰੋਕ ਨਹੀਂ ਸਕਦਾ। ਸੰਗਰੂਰ ਜਾਣ ਤੋਂ ਰੋਕਣ ਦਾ ਮਤਲਬ ਲੋਕਾਂ ਨੂੰ ਪਰੇਸ਼ਾਨ ਕਰਨਾ। ਸਾਰੀਆਂ ਜਿਹੜੀਆਂ।